ਅੱਛਾ, ਮੈਨੂੰ ਫੜਾ, ਮੈਂ ਗੱਡੀ 'ਚ ਰੱਖ ਕੇ ਆਵਾਂ ਤਾਂ ਇਹ ਕਿਹੜਾ ਬਾਈਟ ਕਰਨੀ ਆਉਂਦੀ।
ਉਹ ਆਉਣਾ ਨਹੀਂ ਉਹਨੇ।
ਉਹਦੇ ਨਾਲ ਕਰਾ ਦਾਂ ਬੈਠ ਅੰਦਰ। ਕਰਾ ਦੇ, ਕੋਈ ਨਾ, ਆਪਾਂ ਕਿਹੜਾ ਕਹਿਣਾ ਵੀ ਨਾ।
ਅਮਨਦੀਪ ਸਿੰਘ ਤੇ ਮੈਂ ਇੱਥੇ ਇੰਚਾਰਜ ਪ੍ਰਿੰਸੀਪਲ ਹਾਂ ਸਰਕਾਰ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ ਦਾ।
ਤੇ
ਅਹ ਸਾਡੇ ਅਹ ਦੋ ਬੱਚੇ ਸੀ ਸੱਤਵੀਂ ਕਲਾਸ ਦੇ, ਜੋ ਨੇੜੇ ਤੇੜੇ ਦੇ ਪਿੰਡਾਂ ਦੇ ਹੀ ਇੱਥੇ ਪੜ੍ਹਦੇ ਨੇਗੇ। ਉਹ ਬੱਚੇ ਕੱਲ੍ਹ ਰਾਤ ਦੀ ਹਾਜ਼ਰੀ ਵੇਲੇ ਹਾ- ਹਾਜ਼ਰ ਸੀ ਹੋਸਟਲ ਦੇ ਵਿੱਚ, ਪਰ ਅੱਜ ਸਵੇਰੇ ਜਿਹੜੀ ਮੈਨੂੰ ਵਾਰਡਨ ਦੇ ਦੱਸਣ ਅਨੁਸਾਰ ਇਨਫੋਰਮੇਸ਼ਨ ਮਿਲੀ ਆ, ਅਹ ਉਹ ਬੱਚੇ ਸਵੇਰ ਦੀ ਜਿਹੜੀ ਹਾਜ਼ਰੀ ਲਗਭਗ ਸਵਾ ਸੱਤ, ਸਾਢੇ ਸੱਤ ਵਜੇ ਲੱਗਦੀ ਹੈ, ਉਸ ਸਮੇਂ ਉਹ ਹਾਜ਼ਰ ਨਹੀਂ ਸੀ ਸਕੂਲ ਦੇ ਵਿੱਚ।
ਇਹ ਬੱਚੇ ਕਦੋਂ ਆਏ ਨੇ ਸਕੂਲ ਦੇ ਵਿੱਚ ਜੀ?
ਅਹ ਇਹਨਾਂ 'ਚ ਇੱਕ ਬੱਚਾ ਤਾਂ ਜੀ ਛੁੱਟੀਆਂ ਤੋਂ ਬਾਅਦ ਕੱਲ੍ਹ ਹੀ ਆਇਆ ਵਾ ਦੁਪਹਿਰੇ ਸਾਢੇ ਗਿਆਰਾਂ ਬਾਰਾਂ ਵਜੇ ਤੋਂ ਬਾਅਦ 'ਚ, ਔਰ ਇੱਕ ਬੱਚਾ ਪਰਸੋਂ ਸ਼ਾਮ ਨੂੰ ਗਿਆ।
ਇਹਦੇ ਸੰਬੰਧ ਤੁਸੀਂ ਮਤਲਬ ਕਿ ਅਗਲੀ ਜਿਹੜੀ ਕੀ ਪ੍ਰੋਸੈਸਿੰਗ ਕੀਤੀ ਹੈ?
ਇਸ ਸੰਬੰਧੀ ਜੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਰਿਪੋਰਟ ਕਰ ਦਿੱਤੀ ਹੈ ਤੇ ਬੱਚਿਆਂ ਦੇ ਮਾਂ-ਬਾਪ ਨੂੰ ਸੂਚਿਤ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਦੇ ਨਾਲ ਅਸੀਂ ਮਿਲ ਕੇ ਇਹਦੀ ਪੁਲਿਸ ਕੰਪਲੇਂਟ ਵੀ ਕਰ ਦਿੱਤੀ ਹੈ।
ਹੁਣ ਤੁਹਾਨੂੰ ਮਤਲਬ ਕਿ ਲੱਗ ਰਿਹਾ ਜੀ ਮਤਲਬ ਕੋਈ ਕੋਈ ਉਹ
ਨਹੀਂ, ਦੇਖੋ, ਅਸੀਂ ਤਾਂ ਸਵੇਰ ਦੇ ਹੀ ਜਦੋਂ ਦਾ ਮਤਲਬ ਕਿ ਪਤਾ ਲੱਗਿਆ ਵਾ ਵਾਰਡਨ ਮੈਡਮ ਦੇ ਦੱਸਣ ਅਨੁਸਾਰ ਕਿ ਜਦੋਂ ਹਾਜ਼ਰੀ ਵੇਲੇ ਪਤਾ ਲੱਗਿਆ ਵੀ ਮੈਂ ਸਕੂਲ ਅੱਠ ਵਜੇ ਲੱਗਦਾ ਵਾ, ਤਾਂ ਮੈਨੂੰ ਉਹਨਾਂ ਦਾ ਰਸਤੇ ਦੇ ਵਿੱਚ ਸੀ, ਮੈਂ ਸਕੂਲ ਦੇ ਆ ਰਿਹਾ ਸੀ, ਤਕਰੀਬਨ ਸਾਢੇ ਸੱਤ ਵਜੇ ਮੈਨੂੰ ਫੋਨ ਆਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਵੀ ਇੱਥੇ ਆਪਣੇ ਗੁਰਦੁਆਰਾ ਸਾਹਿਬ ਕੋਲ ਇੱਕ ਵੱਡਾ ਸਮਾਗਮ ਵੀ ਆ, ਸਾਨੂੰ ਸੀ ਕਿ ਸ਼ਾਇਦ ਬੱਚੇ ਉੱਥੇ ਨਾ ਸਮਾਗਮ ਦੇ ਵਿੱਚ ਹੋਣ, ਅਸੀਂ ਉੱਥੇ ਵੀ ਚੈੱਕ ਕਰਾਤਾ, ਆਲੇ ਦੁਆਲੇ ਅਸੀਂ ਸਾਰੀ ਜਗ੍ਹਾ ਤੇ ਲੱਭ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ। ਬਾਕੀ ਹੁਣ ਪੁਲਿਸ ਪ੍ਰਸ਼ਾਸਨ ਕੋਲੇ ਕੀਤੀ ਹੈ ਤਾਂ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਉਹਨਾਂ ਬੱਚਿਆਂ ਨੂੰ ਟ੍ਰੇਸ ਆਊਟ ਕਰਨ ਦੀ।
ਤੁਹਾਡੇ ਮੁਤਾਬਕ ਦੋਨੇ ਬੱਚਿਆਂ ਦੀ ਕਿੰਨੀ ਕੁ ਉਮ- ਉਮਰ ਅਪਰੋਕਸੀਮੇਟਲੀ ਲੱਗਦੀ ਹੈ ਜੀ?
ਉਹ ਸੱਤਵੀਂ ਕਲਾਸ 'ਚ ਜੀ ਲਗਭਗ ਬਾਰਾਂ ਤੇਰਾਂ ਸਾਲ ਦੇ ਬੱਚੇ ਹੋਣਗੇ ਜੀ।
ਕੋਈ ਕਾਰਨ ਹੋ ਸਕਦਾ ਜੀ ਉਹਨਾਂ ਦਾ ਵੀ ਕੀ ਕਾਰਨ ਸੀਗਾ ਜੀ?
ਨਹੀਂ, ਕਾਰਨ ਤਾਂ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਪਤਾ ਵਾ ਕਿ ਕਿਸ ਤਰੀਕੇ ਦਾ ਉਹਨਾਂ ਦਾ ਕਾਰਨ ਹੋਊਗਾ, ਤੇ ਆਪਣੇ ਵੱਲੋਂ ਤਾਂ ਸਾਡੇ ਕੋਲੋਂ ਤਾਂ ਬੱਚੇ ਹੀ ਮਤਲਬ ਕਿ ਬਾਰ-ਬਾਰ ਫੋਨ ਕਰਨ ਤੇ ਅਸੀਂ ਕੱਲ੍ਹ ਬੁਲਾਏ ਨੇ, ਕਿਉਂਕਿ ਲਗਾਤਾਰ ਬੱਚੇ।
ਹੋ ਹੋਸਟਲ 'ਚ ਤਾਂ ਨਹੀਂ ਕੋਈ ਮਤਲਬ ਗੱਲਬਾਤ ਹੋਈ ਜੀ?
ਨਹੀਂ, ਹੋਸਟਲ ਦੀ ਕਿਸੇ ਤਰੀਕੇ ਦੀ ਕੋਈ ਗੱਲ ਨਹੀਂ। ਬਾਕੀ ਇਹਦੇ ਬਾਰੇ ਜਿਹੜਾ ਜ਼ਿਆਦਾਤਰ ਹੈਗਾ ਵਾਰਡਨ ਮੈਡਮ, ਕਿਉਂਕਿ ਹਰ ਟਾਈਮ ਉੱਥੇ ਰਹਿੰਦੇ ਨੇ, ਤਾਂ ਉਹ ਤੁਹਾਨੂੰ ਜ਼ਿਆਦਾ ਦੱਸ ਸਕਦੇ।
ਕੀ ਨਾਮ ਹੈ ਤੁਹਾਡਾ ਜੀ?
ਰਾਜਵਿੰਦਰ ਕੌਰ ਹੈ। ਹਾਂਜੀ, ਮੈਂ ਭੋਗੀਵਾਲ ਇੱਥੇ ਕੇ ਜੇ ਵੀ ਵੀ ਹੋਸਟਲ ਆ ਜੀ, ਉਹਦੇ ਵਿੱਚ ਵਾਰਡਨ ਆ।
ਇਹ ਮੈਡਮ ਜੀ, ਆਹ ਜਿਹੜਾ ਬੱਚੇ ਗੁੰਮ ਹੋਣ ਦਾ ਮਾਮਲਾ, ਕੀ ਮਾਮਲਾ ਜੀ?
ਸਰ, ਬੱਚੇ ਰਾਤ ਤਾਂ ਜੀ ਜਦੋਂ ਮੈਂ ਰਾਤ ਹਾਜ਼ਰੀ ਲਾਈ ਆ ਜੀ, ਸੱਤ ਸਵਾ ਸੱਤ ਵਜੇ ਹਾਜ਼ਰੀ ਲਾਉਣੀ ਆ, ਬੱਚੇ ਜਾਂਦੇ ਆ ਖਾਣਾ ਖਾਣ। ਖਾਣਾ ਖਾਣ ਤੋਂ ਬਾਅਦ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਕੁਛ ਨਾ ਕੁਛ, ਮੈਂ ਬਿਠਾ ਲੈਂਦੀ ਹੁੰਦੀ ਹਾਂ ਅਤੇ ਨੌ ਵਜੇ ਮੈਂ ਉਹਨਾਂ ਨੂੰ ਕਿਹਾ ਵੀ ਆਪਦੇ ਆਪਦੇ ਰੂਮਾਂ ਦੇ ਵਿੱਚ ਚਲੇ ਜਾਓ ਅਤੇ ਬੱਚੇ ਨੌ ਵਜੇ ਚਲੇ ਗਏ। ਉਸ ਤੋਂ ਬਾਅਦ ਉਹ ਨਹਾਉਂਦੇ ਨਹੁੰਦੇ ਨੇ ਗੇ, ਦਸ ਵੱਜ ਜਾਂਦੇ ਆ ਜੀ। ਗਿਆਰਾਂ ਵਜੇ ਮੈਂ ਫੇਰ ਰੌਂਡ ਲਾਉਣ ਜਾਂਦੀ ਹੁੰਦੀ ਹਾਂ ਅਤੇ ਉਦੋਂ ਬੱਚੇ ਪੈ ਗਏ ਸੀ ਅਤੇ ਸਵੇਰੇ ਸੱਤ ਵਜੇ ਮੈਂ ਫੇਰ ਬੱਚਿਆਂ ਦੀ ਅਟੈਂਡੈਂਸ ਲਾਉਣੀ ਆ ਅਤੇ ਫਿਰ ਉਹਨਾਂ ਨੂੰ ਖਾਣਾ ਖਾਣ ਭੇਜਣਾ ਹੁੰਦਾ, ਪ੍ਰੇਅਰ ਕਰਾਉਣੀ ਆ। ਅਤੇ ਜਦੋਂ ਮੈਂ ਪ੍ਰੇਅਰ ਕਰਾਉਣ ਲਈ ਬੱਚੇ ਬੁਲਾਏ ਸੀ ਤਾਂ ਉਹ ਬੱਚੇ ਹਾਜ਼ਰੀ ਜਦੋਂ ਮੈਂ ਲਾਉਣ ਲੱਗੀ, ਉਹ ਬੱਚੇ ਮਿਸ ਸੀਗੇ, ਸੱਤ ਦਸ ਕੁ ਹੋਏ ਸੀ। ਅਤੇ ਮੈਂ ਕਿਹਾ ਵੀ ਵਾਸ਼ਰੂਮਾਂ 'ਚ ਨਾ ਹੋਣ ਕਿਉਂਕਿ ਬੱਚੇ ਜ਼ਿਆਦਾ ਨੇ ਜੀ, ਵਾਸ਼ਰੂਮ ਘੱਟ ਨੇ, ਵੀ ਦੇਖ ਕੇ ਆਓ, ਤਾਂ ਬੱਚੇ ਉੱਥੇ ਹੈ ਨਹੀਂ ਸੀਗੇ ਜੀ ਉਹ।
ਕਿੰਨਵੀਂ ਜਮਾਤ ਦੇ ਬੱਚੇ ਨੇ ਜੀ?
ਸੱਤਵੀਂ ਕਲਾਸ ਦੇ ਨੇ।
ਕਿੰਨੀ ਕੁ ਉਮਰ ਹੈ ਜੀ?
ਇੱਕ ਦੀ ਤੇਰ੍ਹਾਂ ਸਾਲ ਹੈ ਜੀ, ਇੱਕ ਗਿਆਰਾਂ ਸਾਲ ਦਾ।
ਕਿ ਕਿੱਥੇ ਦੇ ਰਹਿਣ ਵਾਲੇ, ਨਜ਼ਦੀਕੀ ਪਿੰਡਾਂ ਦੇ ਜੀ?
ਹਾਂਜੀ, ਇੱਕ ਹੈਗਾ ਜੀ ਲੂਣੇ ਪਿੰਡ ਤੋਂ ਅਤੇ ਇੱਕ ਮੁਹੰਮਦਗੜ੍ਹ ਤੋਂ।
ਅ, ਇਹਦੇ ਸੰਬੰਧ 'ਚ ਤੁਸੀਂ ਅਗਲੀ ਕੋਈ ਕਾਰਵਾਈ ਕੀਤੀ ਹੈ ਜੀ?
ਸਰ, ਮੈਂ ਫਿਰ ਪ੍ਰਿੰਸੀਪਲ ਸਰ ਨੂੰ ਇਨਫੋਰਮ ਕੀਤਾ ਅਤੇ ਚੌਂਕੀਦਾਰ ਨੂੰ ਕਿਹਾ ਵੀ ਦੇਖੋ ਆਲੇ ਦੁਆਲੇ ਅਤੇ ਕਮੇਟੀ ਮੈਂਬਰ ਨੂੰ ਸਾਰਿਆਂ ਨੂੰ ਦੱਸਿਆ ਅਤੇ ਹੁਣ ਅਸੀਂ ਥਾਣੇ ਵੀ ਇਨਫੋਰਮ ਕਰਕੇ ਆਏ ਹਾਂ ਵੀ ਬੱਚਿਆਂ ਨੂੰ ਦੇਖਿਆ ਜਾਵੇ।
ਉਹਨਾਂ ਦੇ ਮਾਤਾ ਪਿਤਾ ਨੂੰ ਜੀ?
ਮਾਤਾ ਪਿਤਾ ਨੂੰ ਵੀ ਬੁਲਾਇਆ ਸੀਗਾ ਜੀ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜੇ ਤੁਹਾਡੇ ਕੋਲ ਕੋਈ ਆਉਂਦਾ ਨੰਬਰ ਜਾਂ ਹੋਰ ਕੁਛ ਵੀ ਸਾਨੂੰ ਤੁਰੰਤ ਦੱਸੋ।
ਉਹ ਫਿਰ ਆਏ ਤੁਹਾਡੇ ਕੋਲੇ?
ਹਾਂਜੀ, ਮਾਤਾ ਪਿਤਾ ਆਏ ਨੇਗੇ ਅਤੇ ਉਹ ਜੀ ਕਿਆ ਉਹਨਾਂ ਦਾ ਇਹੀ ਆ ਵੀ ਬੱਚੇ ਥੋੜ੍ਹਾ ਘਰੇ ਵੀ ਜਾਣੀ ਐਵੇਂ ਸੀ।
ਉਹਨਾਂ ਦਾ ਕੀ ਰਿਐਕਸ਼ਨ ਹੈ ਜੀ?
ਮੇਰਾ ਨਾ ਸਰ ਇਹ ਕਿਹਾ ਹੋਇਆ ਵੀ ਕਿਸੇ ਬੱਚੇ ਨੇ ਕਿਸੇ ਨੂੰ ਇੱਕ ਦੂਜੇ ਦਾ ਫੋਨ ਨੰਬਰ ਨਹੀਂ ਦੇਣਾ, ਪਰ ਉਹ ਬੱਚੇ ਇੱਕ ਦੂਜੇ ਨਾਲ ਟੱਚ ਸੀ ਅਤੇ ਇੱਕ ਦੂਜੇ ਦੇ ਘਰੇ ਰਹਿ ਕੇ ਆਏ ਨੇ ਅਤੇ ਉਹ ਮੈਨੂੰ ਜਾਣੀ ਉਹਦੇ ਦਾਦਾ ਜੀ ਕੁੜੀ ਦੇ ਦੱਸ ਕੇ ਗਏ ਨੇਗੇ।
ਜੀ।
ਅਤੇ ਫਿਰ ਉਹ ਆਏ ਵੀ ਲੇਟ ਨੇ ਕਿਉਂਕਿ ਸਕੂਲ ਇੱਕ ਤਰੀਕ ਦੇ ਖੁੱਲ੍ਹੇ ਹੋਏ ਨੇ। ਇੱਕ ਬੱਚਾ ਤਾਂ ਜੀ ਆਇਆ ਨੌ ਤਰੀਕ ਨੂੰ, ਇੱਕ ਬੱਚਾ ਕੱਲ੍ਹ ਆਇਆ ਦੋ ਵਜੇ।
ਤੇ ਬਾਕੀ ਦੇ ਬੱਚੇ ਨੇ ਜਿਹੜੇ ਇੱਥੇ ਰਹਿ ਰਹੇ, ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ ਜੀ?
ਅਤੇ ਹਾਂਜੀ। ਸਰ, ਉਹਨਾਂ ਨੂੰ ਇਹੀ ਵੀ ਦੇਖੋ ਡਿਸਿਪਲਨ ਦੇ ਵਿੱਚ ਰਹਿਣਾ, ਢੰਗ ਸਿਰ ਰਹਿਣਾ, ਆਪਾਂ ਇੱਥੇ ਆਪਣਾ ਜਾਣੀ ਜੋ ਲੈਣ ਆਏ ਆਪਾਂ ਪੜ੍ਹਨ ਆਏ ਇੱਥੋਂ ਵਧੀਆ ਆਪਦੀ ਐਜੂਕੇਸ਼ਨ ਲੈ ਕੇ ਜਾਣਾ। ਮੇਨ ਗੱਲ ਹੈ ਜੀ ਡਿਸਿਪਲਨ ਦੇ ਵਿੱਚ ਰਹੋਗੇ ਤਾਂ ਸਾਰਾ ਕੁਛ ਹੀ ਮਿਲੂਗਾ। ਹਾਂਜੀ। ਬਾਕੀ।